ਜ਼ਿਲ੍ਹਾ ਕਪੂਰਥਲਾ ਦੇ ਅdeen ਪੰਦੇ ਬੈਗੋਵਾਲ ਦੇ ਪਿੰਡ ਦੇ ਵਿੱਚੋਂ ਸਮੇਂ ਸਨਸਨੀ ਫੈਲ ਗਿਆ ਜਦੋਂ ਸ਼ਮਸ਼ਾਨ ਘਾਟ ਦੇ ਕੋਲ ਇੱਕ ਨੌਜਵਾਨ ਦੀ ਮ੍ਰਿਤਕ ਦੇ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਗੱਡੀ ਦੇ ਵਿੱਚੋਂ ਮਿਲੀ ਹੈ ਮਾਮਲਾ ਪਿੰਡ ਲਖਣਕੇ ਤੋਂ ਸਾਹਮਣੇ ਆਇਆ ਜਿੱਥੇ ਕਿ ਵੱਡਾ ਗਡਾਣੀ ਸੜਕ ਤੇ ਸਥਿਤ ਸ਼ਮਸ਼ਾਨ ਘਾਟ ਨੇੜੇ ਸ਼ੁੱਕਰਵਾਰ ਦੇਰ ਸ਼ਾਮ ਨੂੰ ਇੱਕ ਨੌਜਵਾਨ ਦੀ Laash ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਕਾਰ ਦੇ ਵਿੱਚੋਂ ਮਿਲੀ ਹੈ ਜਦੋਂ ਪਿੰਡ ਲਖਣਕੇ ਪੱਡਾ ਦੇ ਲੋਕਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਨਡਾਲਾ ਪੁਲਿਸ ਨੂੰ ਸੂਚਿਤ ਕੀਤਾ ਅਤੇ ਉਸਦੇ ਪਰਿਵਾਰ ਦੇ ਨਾਲ ਸੰਪਰਕ ਕੀਤਾ ਗਿਆ ਇਸ ਦੌਰਾਨ ਪਰਿਵਾਰਕ ਮੈਂਬਰਾਂ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੇ ਨੇ ਤੇ ਜਵਾਨ ਪੁੱਤ ਨੂੰ ਇਸ ਹਾਲਤ ਦੇ ਵਿੱਚ ਵੇਖ ਕੇ ਉਸਦੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਦੱਸਦੇ ਕਿ ਮ੍ਰਿਤਕ ਨੌਜਵਾਨ ਦੀ ਪਛਾਣ ਗੁਰਕਿਰਤ ਸਿੰਘ ਗੋਰਾ ਪੁੱਤਰ ਜੋਗਿੰਦਰ ਸਿੰਘ ਵਾਸੀ ਸੰਤਪੁਰ ਵਜੋ ਹੋਈ ਹੈ ਤੇ ਮਾਮਲੇ ਦੀ ਜਾਂਚ ਕਰ ਰਹੇ اے ایس ਆਈ ਹਰਜਿੰਦਰ ਸਿੰਘ ਨੇ ਦੱਸਿਆ ਕਿ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਤੇ ਕਪੂਰਥਲਾ ਦੇ ਮਰਦਾ ਘਰ ਦੇ ਵਿੱਚ ਰੱਖਿਆ ਗਿਆ ਤਾਂ ਮੌਤ ਦਾ ਕਾਰਨ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਸਦੀ ਦੇ ਪਿੰਡ ਲਖੜ ਕੇ ਪੰਡਾ ਦੇ ਪੰਚਾਇਤ ਮੈਂਬਰ ਜਸਵੰਤ ਸਿੰਘ ਨੇ ਦੱਸਿਆ ਹੈ ਕਿ ਉਕਤ ਗੱਡੀ ਸ਼ੁੱਕਰਵਾਰ ਦੁਪਹਿਰ 12 ਵਜੇ ਤੋਂ ਗਡਾਨੀ ਰੋਡ ਸ਼ਮਸ਼ਾਨ ਕਾਟੇ ਕੋਲ ਖੜੀ ਸੀ ਅਤੇ देर शाम ਨੂੰ ਵੀ ਜਦੋਂ ਗੱਡੀ ਉੱਥੇ ਖੜੀ ਸੀ ਤਾਂ ਲੋਕਾਂ ਨੂੰ ਸ਼ੱਕ ਹੋਇਆ ਜਿਸ ਤੋਂ ਬਾਅਦ ਉਹਨਾਂ ਨੇ ਜਾਂਚ ਤੋਂ ਬਾਅਦ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ ਲਾਈਵ ਇਸ ਚੈਨਲ ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ ਸਾਨੂੰ तकरीबन 6 ਵਜੇ ਪਤਾ ਲੱਗਾ ਕਿ ਇੱਕ ਕਾਰ ਸਵੇਰ ਦੀ 11 12 ਵਜੇ ਦੀ ਇਧਰ ਸਾਡੀ ਮੜੀਆਂ ਦੇ ਬਾਹਰ ਖੜੀ ਆ ਤੇ ਉਹ ਪਿੰਡ ਦੇ ਆਉਣ ਦੇ ਜਾਂਦੇ ਲੋਕਾਂ ਨੇ ਦੇਖਦੇ ਰਹੇ ਉਹਨੂੰ ਬਟ ਕਿਸੇ ਨੇ ਵੀ ਇਤਲਾ ਨਹੀਂ ਕੀਤੀ ਨਾ ਪੁਲਿਸ ਨੂੰ ਨਾ ਹਸਪਤਾਲ ਨੂੰ ਇੱਕ ਮਿੰਟ ਤੇ ਜਦੋਂ ਸਾਨੂੰ ਮੈਂਬਰ ਪੰਚਾਇਤ ਦੇ ਤੌਰ ਤੇ ਦੱਸਿਆ ਤੇ ਫਿਰ ਅਸੀਂ ਆ ਕੇ ਉਹਦੀਆਂ ਮੁੰਡੇ ਦੀਆਂ ਫੋਟੋਆਂ ਖੇਜੀਆਂ ਪੁਲਿਸ ਨੂੰ ਭੇਜੀਆਂ ਆਲੇ ਦੁਆਲੇ ਕਾਫੀ ਲੋਕਾਂ ਨੂੰ ਦੱਸਿਆ ਤੇ ਉਹਦਾ ਪਤਾ ਲਾਇਆ ਕਿ ਉਹਦਾ ਜਿਹੜਾ ਫੋਨ ਸੀਗਾ ਉਹ ਲੌਕਡ ਸੀਗਾ ਉਹਦੇ ਫੋਨ ਤੋਂ ਇੱਕ ਮੈਸੇਜ ਤੋਂ ਉਹਦਾ ਨੰਬਰ ਲਾਇਆ ਉਹਦੇ ਜੀਜੇ ਨੂੰ ਉੱਥੇ ਜਲੰਧਰ ਮਿਲਿਆ ਫਿਰ ਉਸਦਾ ਪਤਾ ਲੱਗਾ ਕਿ ਉਹਦਾ ਪਿੰਡ ਸੈਦਪੋਰਾ ਫਿਰ ਉਹਦੇ ਰਿਸ਼ਤੇਦਾਰ ਆਏ ਉਹਦੇ ਪਰਿਵਾਰ ਦੇ ਮੈਂਬਰ ਆਏ ਉਹ ਉਹਦੀ ਡੈੱਡ ਬੋਡੀ ਲੈ ਕੇ ਚਲੇ ਗਏ ਕਿੰਨੇ ਕਬੀ ਜਿਹੜੀ ਗੱਡੀ ਖੜੀ ਹੈ ਇਹ ਗੱਡੀ ਤਕਰੀਬਨ 11 12 ਵਜੇ ਦੀ ਖੜੀ ਆ ਤੇ ਇਹ ਹੁਣ ਦੇਖੋ ਵੀ ਹੁਣ 7 8 ਵਜੇ ਗਏ ਤੇ ਹੁਣ ਜਾ ਕੇ ਉਹਦੇ ਪਰਿਵਾਰ ਦੇ ਮੈਂਬਰ ਆਏ 7 ਵਜੇ ਤੇ ਉਹ ਡੈੱਡ ਬਡੀ ਲੈ ਕੇ ਨਾਲ ਪੁਲਿਸ ਨੂੰ ਇਨਫੋਰਮ ਕੀਤਾ ਸੀ ਪੁਲਿਸ ਵਾਲੇ ਵੀ 7 ਵਜੇ ਆਏ ਆ ਉਹ ਸਾਰੀ ਉਹਦੀ شناختਤ ਵਗੈਰਾ ਕਰਕੇ ਤੇ ਉਹ ਹੁਣ ਅਗਲੀ ਕਾਰਵਾਈ ਕਰਨ ਨੂੰ ਲੈ ਕੇ ਆ। ਕੀ ਮਾਮਲਾ ਕੀ ਲੱਗਦਾ ਤੁਹਾਨੂੰ? ਮਾਮਲਾ ਇਹ ਆ ਕਿ ਛੱਕੀ ਜਾਂ ਮਾਮਲਾ ਕਿਉਂਕਿ ਜਿਵੇਂ ਉਹਦੇ ਮੂੰਹ 'ਚੋਂ ਹੁਣ ਇੱਕਦਮ ਖੂਨ ਵਗਿਆ ਉਹ ਪਿਛੇ ਨੂੰ ਡਿੱਗਾ ਹੋਇਆ ਸੀ ਉਹਦੇ ਵਾਲ ਖਿਲਰੇ ਹੋਏ ਸੀਗੇ ਮਤਲਬ ਕੋਈ ਨਸ਼ੇ ਦੀ ਹਾਲਤ ਚ ਫਿਰ ਉਹਦੇ ਮੂੰਹ ਚ ਬਲੀਡਿੰਗ ਵੀ ਹੋਈ ਆ ਮਤਲਬ ਸ਼ੱਕੀ ਹਾਲਤ ਚ ਆ ਮਤਲਬ ਇਹਦਾ ਅੱਗੇ ਉਹ ਪੁਲਿਸ ਕਾਰਵਾਈ ਕਰਕੇ ਇਹਦਾ ਫਾਈਨਲ ਰਿਜ਼ਲਟ ਜਿਹੜਾ ਉਹ ਦੇ ਦੇਣਗੇ ਇਹ ਮੁੰਡੇ ਦੀ 18-19 ਸਾਲ ਉਮਰ ਆ ਸਰ ਕਿਉਂਕਿ ਪਲੱਸ 2 ਚ ਜੇ ਪੜ ਰਿਹਾ ਉਹ ਪਲੱਸ 2 ਉਥੇ ਨਡਾਲੇ ਕਾਲਜ ਹਾਂਜੀ ਕੰਸਰ ਜਿਹੜੀ ਲੜਕੀ ਦੀ ਡੈਥ ਹੋਈ ਉਹ ਕੀ ਲੱਗਦਾ ਹੈ ਤੁਹਾਡਾ ਤੇ ਕਿਸ ਤਰ੍ਹਾਂ ਡੈਥ ਹੋਈ ਕਿਦਾਂ ਪਤਾ ਲੱਗਾ ਤੁਹਾਨੂੰ ਮੇਰਾ ਬੇਟਾ ਸੀ ਅਕਾਲ ਅਕੈडमी ਕਲਾਸ ਆਪਣੇ ਰਾਬਰ ਪੀ ਬਖਸ਼ ਅਕਾਲ ਅਕੈडमी ਪੜਦਾ ਬਾਰਮੀ ਪੀ ਪੜਦਾ ਤੁਸੀਂ ਤੇ ਪਨਾ weight ਦਾ ਇੱਥੇ weight lifting ਕਰਦਾ ਰਿਹਾ ਨੜਾਲੇ weight lifting ਕਰਦਾ ਰਿਹਾ ਤੇ ਨਗਾ ਪੁੱਤਰ ਕੱਲ ਉਹ ਕਹਿੰਦਾ ਮੈਂ ਡੈਡੀ ਮੰਮੀ ਜੀ ਮੈਂ ਨੜਾਲੇ ਤੱਕ ਜਾਣਾ ਅਪੇmber ਗਾਮ ਕੇ ਖਾਣ ਵਾਸਤੇ ਕੋਈ ਜਾਣਾ ਮੈਂ ਕਹਿੰਦੀ ਚੱਲ ਆ ਪੈਸੇ ਲੈ ਜਾ ਪੁੱਤਰ ਤੂੰ ਜਾ ਕੇ ਖਾ ਕੇ ਆ ਜੀ ਮੋਟਰਸਾਈਕਲ ਲੈ ਗਿਆ ਚ ਮੋਟਰਸਾਈਕਲ ਫਿਰ ਕਹਿੰਦਾ ਨਾ ਮਮੀ ਮੈਂ ਗੱਡੀ ਤੇ ਜਾਣਾ ਮਮੀ ਮੰਗੀ ਕਹਿੰਦੀ ਮੈਂ ਮੈਂ ਵੀ ਨਾਲ ਤੇਰੇ ਜਾਣੀ ਆ ਤੇ ਤੂੰ ਇਕੱਲਾ ਨਾ ਜਾ ਮੈਂ ਵੀ ਤੇਰੇ ਨਾਲ ਤੇ ਜਾਣੀ ਆ ਤੇ ਤੂੰ ਇਕੱਲਾ ਨਾ ਜਾ ਤੇ ਕਹਿੰਦਾ ਮਮੀ ਤੂੰ ਇੱਥੇ ਰਹਿ ਤੇ ਮੈਂ ਆਖਿਆ ਮਾਂ ਉਹ ਨਰਾਲੇ ਉਹ ਕੇ ਆ ਜਾਣਾ ਉਥੋਂ ਨੜਾਲੇ ਗੱਡੀ ਲੈ ਕੇ ਚਲਾ ਗਿਆ ਫਿਰ ਮੁੜ ਕੇ ਇੱਥੋਂ ਆਇਆ ਮੈਂ ਸ਼ਾਮੀ ਵੇ ਵਾਪਸ ਘਰ ਸਾਢੇ 4 ਵਜੇ ਆਇਆ ਤਾਂ ਕਹਿੰਦੀ ਜਾਓ ਜਰਾ ਪਤਾ ਲਾ ਕੇ ਨੜਾਲੇ ਕਿ ਅਜੇ ਘਰ ਵਾਪਸ ਨਹੀਂ ਆਇਆ ਗਾਜ ਤੇ ਗੱਡੀ ਲੈ ਕੇ ਆਇਆ ਨਹੀਂ ਗਾ ਜਾ ਵੇਖ ਕੇ ਨੜਾਲੇ ਮੈਂ ਨੜਾਲੇ ਘੁੰਮ ਕੇ ਸਾਰੇ ਚਲਾ ਗਿਆ ਘਰ ਪੌਣੇ 7 ਵਜੇ ਫਿਰ ਮੈਨੂੰ ਫੋਨ ਆਇਆ ਉਥੋਂ ਲਖਣਗਪੁਰ ਦੇ ਗਨਾਨੀਆਂ ਦੇ ਪਾਸੇ ਉਹ ਕਿ ਪੁਲਸ ਵਾਲਿਆਂ ਨੇ ਫੋਨ ਕੀਤਾ ਭਾਜੀ ਨੇ ਕਹਿੰਦਾ ਵੀ ਆ ਗੱਡੀ ਨੰਬਰ ਤੁਹਾਡਾ ਹੀ ਤੁਹਾਡੇ ਕਾਹਿਆਂ ਤੋਂ ਨੰਬਰ ਲੈ ਕੇ ਤੁਹਾਨੂੰ ਫੋਨ ਕੀਤਾ ਆ ਗੱਡੀ ਤੁਹਾਡੀ ਹੈ ਮੈਂ ਕਿਹਾ ਗੱਡੀ ਤੇ ਮੇਰੀ ਕਹਿੰਦੇ ਆ ਛੇਤੀ ਆ ਜਾਓ ਬੱਚਾ ਨਾ ਗੱਡੀ ਦੇ ਵਿੱਚ ਲੰਮੀ ਸੀਟ ਕਰਕੇ ਸੁੱਤਾ ਪਿਆ ਬਾਰੇ ਦੇ ਖਿਲਰੇ ਪਏ ਨੇ ਮੂਹ ਚਾਗ ਆਂਦੇ ਪਏ ਨੇ ਤੇ ਉੱਥੇ ਆਪਣੇ ਗੱਡੀ ਦੇ ਵਿੱਚ ਹੀ ਪਿਆ ਗੱਡੀ ਲੋਕ ਹੋ ਗਈ ਗੱਡੀ ਕੇ ਖੁੱਲੀ ਨਹੀਂ ਅਗੀ ਗਏ ਮੈਂ ਡੱਟੋਂ ਹੀ ਕਰਮਚਾਰੀ ਨੂੰ ਗਿਆ ਜਾ ਕੇ ਵੇਖਿਆ ਜਾ ਕੇ ਇੱਕ ਸਾਈਡ ਨੂੰ ਮੂਹ ਹੋ ਗਿਆ ਮੈਂ ਸਿਆ ਸਿਆ ਮੂਹ ਸਿੱਧਾ ਕੀਤਾ ਲਾ ਛਾਤੀ ਛੂਤੀ ਮੜੀ ਪਰ ਉਹਦਾ ਸਰੀਰ ਡੱਡ ਹੋਇਆ ਉਹ ਜੋ ਕਹੀ ਉਸ ਟਾਈਮ ਦਾ ਹਰ ਹੁਣ ਪਤਾ ਨਹੀਂ ਕਿਹੜੇ ਦੋਸਤਾਂ ਨਾਲ ਸੀ ਗਏ ਕੋਈ ਦੋ ਕਹਿੰਦਾ ਦੋ ਦੋਸਤਾਂ ਨਾਲ ਕਿਹੜੇ ਹੁਣ ਦੋਸਤ ਮੈਨੂੰ ਕੋਈ ਪਤਾ ਨਹੀਂ ਪਾਈਏ ਹੁਣ ਆਪਣੇ ਪ੍ਰਸ਼ਾਸਨ ਨੂੰ ਪਤਾ ਦੱਸਿਆ ਜੇ ਆਪੀ ਕਾਰਵਾਈ ਕਰਨਗੇ ਆਪੀ ਦੱਸਣਗੇ ਜੇ ਕੁਝ ਹੋ ਗਿਆ ਮੇਰਾ ਬਚਾ ਦੇ ਕਰਮਾ ਜ਼ਿੰਦਗੀ ਆਪਣੀ ਪਰਿਵਾਰ ਕਰਕੇ ਤੁਰ ਗਿਆ ਜੀ ਇਹ ਜੀ ਕਿੰਨੀ ਉਮਰ ਸੀ ਬੱਚੀ ਠੋਰਾ ਸਾਲ ਉਮਰ ਸੀ ਇਹ ਕਾਲਾ ਤੁਨ ਨਹੀਂ ਨਰਗਾ ਜੋ ਦੁਨੀਆ ਦੇ ਹੋਰ ਬਹੁ ਮਾੜੇ ਗੱਲ ਹੋ ਰਿਹਾ ਹੈ ਆਪਣੇ ਇਹਦਾ ਬਹੁਤ ਠਾਲ ਪੈਣੀ ਚਾਹੀਦੀ ਬੱਚਾ ਮੈਂ ਬੱਚਾ ਆਪਣੇ ਕਹਨੇ ਕਰ ਮਾ ਮੋ ਦੇ ਕਹਨੇ ਕਾ ਜਰਾਣੇ ਕਰਨ ਬਸ ਉਹਦਾ ਕਹਨੇ ਕਾ ਸੀ ਕਰਵਾਣਾ ਘਰ ਬੜਾ ਸੋਨਾ ਆਇਆ ਕਰੋ ਪਰ ਪਤਾ ਨਹੀਂ ਕਿਸਮਤ ਕਿ ਮਾੜੀ ਸਾਡੀ ਜਿਹੀ ਉਹ ਕਟੀ ਲੈ ਗੱਡੀ ਚ ਵਿੱਚ ਗੱਡੀ ਲਾਓ ਕੋਈ ਗੱਡੀ ਤੇ ਮੈਂ ਮਜਾਜ ਕਰਨਾ ਕੱਢਿਆ ਵਿੱਚ ਗੱਡੀ ਦੇ ਵਿੱਚ ਵੀ ਲੱਗਦਾ ਕਿਹੜੇ ਹਾਲਾਤਾਂ ਚੋਂ ਮੌਤ ਹੋ ਗਈ ਪਤਾ ਨਹੀਂ ਉਹ ਦੋਸਤਾਂ ਨਾਲ ਜਾਉਣਾ ਪ੍ਰਸ਼ਾਸਨ ਸਿਆਪੇ ਦੋਸਤ ਬੇਕਰ ਕਿ ਕਰਦਾ ਕਿ ਹਸਾਬ ਤਾਂ ਕਿ ਮੈਨੂੰ ਇਹਨਾਂ ਦੇ ਕੱਲ ਕਹਿੰਦਾ ਮੇਰੇ ਨੂੰ ਲੌਕ ਮੇਰੇ ਫੋਨ ਨੂੰ ਲੌਕ ਲੱਗ ਗਿਆ ਡੈਡੀ ਕੇ ਦਾ ਫੋਨ ਆਇਆ ਲੌਕ ਲੱਗ ਗਿਆ ਮੇਰੇ ਫੋਨ ਨੂੰ ਲੌਕ ਦਾ ਨੰਬਰ ਨਹੀਂ ਮੇਰੇ ਜਿੱਤੇ ਹੈਗਾ ਤੇ ਬਸ ਜਿਵੇਂ ਮੂਹ ਪੋੜ ਕੇ ਫਿਰ ਆ ਲੱਤਾਂ ਪੈਰ ਮਾਰਦਾ ਗੱਡੀ ਦੇ ਗੱਡੀ ਖੁੱਲੀ ਨਹੀਂ ਆ ਗਈ ਨਾਂ ਬਸ ਉਹਦੇ ਬਾਅਦ ਮਿੱਟੀ ਡੱਥ ਹੋ ਗਈ ਕਰਮਾੜੇ ਦਾ ਛੰਡਾ ਪੈ ਗਿਆ ਛੰਡਾ ਪੈ ਗਿਆ ਚੁੱਕ ਕੇ ਤੇ ਫਿਰ ਕੱਲ ਨੂੰ ਕੱਲ ਫਿਰ ਉੱਥੇ ਭੇਜਦਾ ਕਪੂਰ ਸਲੇ ਪਹਿਲਾਂ ਸੁਬਾਨਪੁਰ ਲੈ ਕੇ ਫਿਰ ਕਪੂਰਸਰ ਲੈ ਕੇ ਨਾ ਹਾਂ ਸਰ ਕੀ ਮਾਮਲਾ ਜਿਹੜੀ ਨੌਜਵਾਨ ਦੀ লাশ ਬਰਾਮਦ ਹੋਈ ਕਾਰ ਤੋਂ ਹਾਂਜੀ ਮੈਂ ਐਸ ਬਲਜਿੰਦਰ ਸਿੰਘ ਜੀ ਚੰਕੀ ਚਾਦ ਦੇ ਲਾਲਾ ਜੀ ਕੱਲ ਸਾਨੂੰ ਵਕਤ ਕਰੀਬ 7 ਵਜੇ ਇਨਫੋਰਮੇਸ਼ਨ ਮਿਲੀ ਜੀ ਇੱਕ ਲਖਨਕੇ ਵੱਡੇ ਤੋਂ ਗੁਡਾਣੀ ਰੋਡ ਤੇ ਸ਼ਮਸ਼ਾਨ ਘਟ ਦੇ ਨੇੜੇ ਇੱਕ ਨੌਜਵਾਨ ਦੀ ਗੱਡੀ ਆ ਗਈ ਆ ਜੀ ਸਲੈਰਾ ਗੱਡੀ ਪੀਪੀ09ਏਲ 7233 ਉਹਦੇ ਵਿੱਚ ਬੁਛੀ ਦੀ ਹਾਲਤ ਚ ਪਿਆ ਹੋਇਆ ਜੀ ਅਸੀਂ ਜਾ ਕੇ ਮੌਕਾ ਦੇਖਿਆ ਜੀ ਤੇ ਡੈਡ ਛੋੜ ਜੀ ਲੱਗਦਾ ਸੀ ਲਾਸ਼ ਨੂੰ ਕਬਜ਼ੇ ਲੈ ਕੇ ਜੀ ਉਹਦੇ ਵਾਰਸ ਆ ਗਏ ਜੀ ਸਿਵਲ ਇਸਥੇ ਲੈ ਕੇ ਗਏ ਜੀ ਐਸਟੀਐਲ ਐਸਪਲਚਰੀ ਰਵਲ ਉੱਥੇ ਡਾਕਟਰ ਸਾਹਿਬ ਨੇ ਚੈੱਕ ਅਪ ਕਰਨ ਤੋਂ ਬਾਅਦ ਮ੍ਰਿਤਕ ਕਸ਼ ਕਰ ਦਿੱਤਾ ਜੀ ਲਾਸ਼ ਨੂੰ ਕਬਜ਼ੇ ਚ ਲੈ ਕੇ ਜੀ ਸਿਵਲ ਹਕਾਲ ਕਪੂਰਸਰ ਮੋਰਚੀ ਚ ਲਗਾਇਆ ਜੀ ਬਾਹਰ ਕਾਰਵਾਈ ਅਮਚ ਲੈ ਜਾਂਦੀ ਜਾਏਗੀ ਸਰ ਕੀ ਕਾਰਨ ਕੀ ਲੱਗਦਾ ਕੁਝ ਕਿਹਾ ਜੀ ਜਸਾ ਇਹ ਪੋਸਟ ਮਾਰਟਰ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਜੋ ਨਤੀਜੇ ਆਉਣਗੇ ਜੋ ਤੱਥਾਂ ਦੇ ਆਧਾਰ ਤੇ ਕਾਰਨ ਕੀਤੇ ਜੀ ਠੀਕ ਹੈ ਸਰ